ਜਿਹੜਾ ਵਧੀ ਜਿਹੜਾ ਵੋਟ ਬਣਾਉਂਦਾ ਜਿਹੜਾ ਡੇਟ ਆ ਵਧੀ ਹਾਈ ਕੋਰਟ ਦੇ ਅਧਿਸ਼ਲਕੀ ਕਰਦਾ ਉਹ ਵੀ ਇਹ ਠੀਕ ਆ ਕਿ ਜਿਹੜੀ ਜਿਹੜਾ ਸਾਡਾ ਇਲੈਕਸ਼ਨ ਕਮਿਸ਼ਨ ਆ ਉਸਨੇ ਕਹਿਣ ਤੇ ਬੋਲ ਜਿਹੜੀ ਅੱਗੇ ਵੋਟ ਵਧਾਈ ਆ ਪਰ ਇਸ ਗੱਲ ਦੀ ਫਿਕਰਮੰਦੀ ਵੀ ਆ ਕਿ 52 ਲੱਖ ਚੋਂ 27 ਲੱਖ ਵੋਟ ਬਣੀ ਆ ਤੇ 27 ਲੱਖ ਕੁਸ਼ ਵੋਟ ਬਣੀ ਆ ਪਰ ਇਹ ਇਹਦਾ ਮਸਲਾ ਇਹ ਆ ਕਿ ਇਹਦਾ ਇਹਦਾ ਇਹਦੇ ਪਿੱਛੇ ਬੜੀ ਗੰਭੀਰ ਮੁੱਦਾ ਵਾ ਕਿ ਜਿਹੜੀਆਂ ਸਰਕਾਰਾਂ ਨੇ ਖਾਸ ਤੌਰ ਤੇ ਕੇਂਦਰ ਸਰਕਾਰ ਆ ਜਿਹੜੀਆਂ ਕਿ ਪਿਛਲੇ ਦਿਨਾਂ ਚ ਸ਼੍ਰੋਮਣੀ ਕਮੇਟੀ ਨੂੰ ਤੋੜਨ ਦੇ ਲਈ ਇਹ ਚਰਣਿਕ ਕਮੇਟੀ ਨੂੰ ਖਤਮ ਕਰਨ ਦੇ ਲਈ ਸਿਕਸ ਹਫਤਾਵਾਂ ਨੂੰ ਖਤਮ ਕਰਨ ਦੇ ਲਈ ਬڑے بڑے ਐਲਾਨ ਹੋਏ ਨੇ ਹਰਿਆਣਾ ਦੇ ਵਿੱਚ ਇੱਕ ਜਬਰੀ ਕਮਿਊਨਿਟੀ ਛੋਸੀ ਗਈ ਕਿ ਨਾ ਨਵੇੜ ਸਾਹਿਬ ਵਿਖੇ ਇੱਕ ਨਮਾਇ ਜਿਹੜੀ ਨਮਾਇਦਾ 13 ਬੰਦੇ ਨਾਮ ਜਾਂਦਾ ਲਈ ਉੱਥੇ ਟਰਮ ਪਾਸ ਦੀ ਇਹ ਸਰਕਾਰਾਂ ਨੇ ਜਿਹੜੇ ਫੈਸਲੇ ਕੀਤੇ ਜਿਹੜੀ ਜਰੂਰਤ ਨਹੀਂ ਹੈ ਹੁਣ ਚਰਣਿਕ ਕਮੇਟੀ ਨੂੰ ਤੋੜ ਕੇ ਹਰਿਆਣਾ ਕਮੇਟੀ ਬਣਾਉਣ ਦਾ ਕੋਈ ਤਕਕੀ ਨਹੀਂ ਸੀ ਜਦੋਂ ਕਿ ਤੁਸੀਂ ਦੇਖ ਰਹੇ ਹੋ ਕਿ ਹਰਿਆਣਾ ਦੇ ਸਿੱਖ ਇਸ ਗੱਲ ਮਨਜ਼ੂਰ ਨਹੀਂ ਕਰਦੇ ਪਰ ਇਸ ਕਰਕੇ ਕਿ ਜਿਹੜੀ ਇਹ ਇਹਦੀ ਜਿਹੜੀ ਪ੍ਰਕਿਰਿਆ ਬਣਾਈ ਆ ਵੋਟ ਬਣਾਉਣ ਦੀ ਉਹ ਪਹਿਲਾਂ ਤਾਂ ਫਾਰਮ ਗਲਤ ਆ ਗਏ ਦੋ ਤਿੰਨ ਵਾਰੀ ਫਾਰਮ ਐਮੈਂਡ ਹੋ ਗਏ ਫਿਰ ਉਸ ਤੋਂ ਬਾਅਦ ਉਹਦੀ ਫੋਟੋ ਲਾਓ ਜੀ ਫਿਰ ਉਸ ਤੋਂ ਬਾਅਦ ਉਹਦੀ ਆਧਾਰ ਕਾਰਡ ਦਿਓ ਜੀ ਫਿਰ ਪਹਿਲਾਂ ਤਾਂ ਕੁਛ ਰੋਲਾ ਪਿਆ ਕਿ ਦੋ ਦੋ ਜਿਹੜੇ ਆ ਪ੍ਰਮਾਣ ਪੱਤਰ ਦੇਣੇ ਚਾਹੀਦੇ ਆ ਉਹ ਇਹ ਗੱਲਾਂ ਦੇ ਨਾਲ ਰੋਲ ਖਟੋਲ ਬਹੁਤ ਪਾਇਆ ਉਹ ਦਿਨ ਵਧਾ ਤੇ ਆ ਚੰਗੀ ਗੱਲ ਆ ਪਰ ਜਿੰਨੀ ਦੇਰ ਤੱਕ ਸਰਕਾਰ ਦਾ ਤੰਤਰ ਕਿਉਂਕਿ ਜਿਹੜੀ ਵੋਟ ਜੇ ਐਮਪੀ ਐਮਐਲ ਦੀ ਵੋਟ ਜਿਹੜੀ ਆ ਸਰਕਾਰ ਦੇ ਦੀਨ ਪੈਂਦੀ ਆ ਤੇ ચૂંટણી ਕਮੇਟੀ ਦੀ ਸਰਕਾਰ ਹੀ ਪਾਉਂਦੀ ਆ ਤੇ ਉਹਨੇ ਦੇ ਵੋਟਾਂ ਲਈ ਕਦੇ ਫੋਟੋ ਨਹੀਂ ਮੰਗੀ ਗਈ ਕਦੇ ਆਧਾਰ ਕਾਰਡ ਨਹੀਂ ਮੰਗਿਆ ਗਿਆ ਉਹਨਾਂ ਦਾ ਮੰੰਦਾ ਜਿਹੜਾ ਜਿਹੜਾ ਸਾਡਾ ਅਗਵਾੜ ਦਾ ਨੁਮਾਇੰਦਾ ਸਰਕਾਰ ਦਾ ਉਹ ਘਰੇ ਜਾਂਦਾ ਸਰੋਂ ਕਰਦਾ ਤੇ ਇੱਕ ਹਫਤੇ ਦੇ ਵਿੱਚ ਵੋਟਾਂ ਸੱਖਾਂ ਦੀ ਸਾਰੀਆਂ ਬਣ ਸਕਦੀਆਂ ਕਿਉਂ ਇਹਨਾਂ ਨੇ ਇਹ ਫੋਟੋ ਦਾ ਮਸਲਾ ਜਾਂ ਆਧਾਰ ਕਾਰਡ ਦਾ ਮਸਲਾ ਹੁਣ ਪਿੰਡਾਂ ਦੇ ਵਿੱਚ ਵਿਚਾਰੇ ਲੋਕ ਆ ਕਿਸੇ ਕੋਲ ਫੋਟੋ ਨਹੀਂ ਹੈਗੀ ਕਿਸੇ ਕੋਲ ਆਧਾਰ ਕਾਰਡ ਨਹੀਂ ਹੈਗਾ ਜੇ ਆਧਾਰ ਕਾਰਡ ਹੈਗਾ ਉਹਦੀ ਫੋਟੋ ਕਾਪੀ ਨਹੀਂ ਹੈਗੀ ਉੱਥੇ ਕਿੱਥੋਂ ਵਜ਼ਾਰੇ ਫੋਟੋ ਸਿੱਟ ਕਉਣਗੇ ਇਹ ਕਾਰਨ ਨੇ ਇਹ ਕਾਰਨ ਕਰਕੇ ਜਾਣਬੁੱਝ ਕੇ ਕੀਤਾ ਜਾਂਦਾ ਅਸੀਂ ਚਾਹਾਂਗੇ ਕਿ ਡੇਟਾ ਵਧਾਉਣ ਦੇ ਤੋਂ ਇਲਾਵਾ ਅਸੀਂ ਚਾਹੁੰਦੇ ਹਾਂ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਵੋਟਾਂ ਸਾਰੀਆਂ ਬਣ ਜਾਣਗੀਆਂ ਜਿਹੜੀਆਂ ਜਿਹੜੀਆਂ ਵੋਟਾਂ ਕਿ ਨਾ ਸਰਕਾਰ ਬਣਾਵੇ ਮਨਛਾ ਕੀ ਕਿਉਂ ਲੱਗਦਾ ਮਨਛਾ ਇਸੇ ਕਰਕੇ ਕਿ ਜਿਹੜੀ ਸਿੱਖਾਂ ਦੀ ਸੱਤਾ ਵਾ ਉਹਦੀ ਉਹਨੂੰ ਉਹਦੀ ਜਿਹੜੀ ਲੋਕਾਂ ਦੇ ਵਿੱਚ ਲੋਕਪ੍ਰਿਤਾ ਵਾ ਜਾਂ ਲੋਕਾਂ ਦੇ ਵਿੱਚ ਉਸਦੀ ਪ੍ਰਮਾਣਿਕਤਾ ਉਹ ਘਟਾਈ ਜਾਵੇ ਫਿਰ ਇਹ ਚੀਜ਼ਾਂ ਜਗਜਹਿਰ ਹੋ ਗਈਆਂ ਪਿਛਲੇ ਸਮੇਂ ਚ